ਪਿਛਲੇ ਸਾਲ ਭਾਈ ਅੰਮਰਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾ ਕੇ ਡਿਬਰੂਗਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ ਉੱਥੇ ਜੇਲ੍ਹ ਦੇ ਵਿੱਚ ਵੀ ਬਹੁਤ ਵੱਡਾ ਪਹਿਲਾਂ ਸੰਘਰਸ਼ ਕਰਨਾ ਪਿਆ ਕਿ ਮੁਲਾਕਾਤਾਂ ਨਹੀਂ ਸੀ ਕਰ ਦਿੰਦੇ ਪਰਿਵਾਰ ਨੇ ਵੱਡੀ ਜਦੋਜਹਦ ਕੀਤੀ ਸ਼੍ਰੋਮਣੀ ਕਮੇਟੀ ਵੱਲੋਂ ਵੀ ਜਦੋਜਹਦ ਹੋਈ ਅੰਤਕੋਸ਼ ਸਮਾਨ ਸੰਘਰਸ਼ ਕਰਕੇ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਬਣਿਆ ਉਸ ਤੋਂ ਬਾਅਦ ਉਹਦੀ ਕਾਨੂੰਨੀ ਪ੍ਰਕਿਰਿਆ ਚੱਲਣੀ ਸੀ ਉਹ ਐਨਐਸਏ ਜਿਹੜੀ ਉਹਦੀ ਕਨਫਰਮੇਸ਼ਨ ਹੋ ਗਈ ਹਾਈ ਕੋਰਟ ਦੇ ਵਿੱਚ ਚੈਲੰਜ ਕੀਤੀ ਉਹ ਹਾਲੇ ਸੈਵਰੇਟ ਪਟੀਸ਼ਨ ਦੇ ਤੌਰ ਤੇ ਪੈਂਡਿੰਗ ਆ ਪਰ ਆ ਜਿਹੜਾ ਹੁਣ ਮਸਲਾ ਇੱਕ ਨਵਾਂ ਸ਼ੁਰੂ ਹੋਇਆ ਕਿ ਜੇਲ੍ਹਾਂ ਪਹਿਲਾਂ ਵੀ ਸਿੰਘ ਪੰਜਾਬ ਤੋਂ ਬਾਹਰ ਕੱਟਦੇ ਰਹੇ ਆ ਕਦੇ ਜੋਧਪੁਰ ਦੀਆਂ ਜੇਦਾਂ ਜੇਲ੍ਹਾਂ ਕਦੇ ਉਧਰ ਬਿਹਾਰ ਵਾਲੇ ਪਾਸੇ ਦੇ ਵਿੱਚ ਪਰ ਜਿਹੜੀ ਨਵੀਂ ਪਿਰਤ ਡਿਬਰੂ ਘਾੜ ਦੇ ਵਿੱਚ ਪਈ ਕਿ ਉਹਨਾਂ ਦਾ ਜਿਹੜਾ ਇੱਕ ਲਿੰਕ ਪਰਿਵਾਰ ਨਾਲੋਂ ਪੰਜਾਬ ਨਾਲੋਂ ਕੱਟ ਦਿੱਤਾ ਕਿਉਂਕਿ ਲਿੰਕ ਪਰਿਵਾਰ ਦੇ ਨਾਲ ਕਦੇ ਵੀ ਕਟਿਆ ਨਹੀਂ ਜਾਂਦਾ ਹੁੰਦਾ ਇਹ ਅਜੋਕਾ ਜੋਗਿਆ ਤੇ ਸਭ ਤੋਂ ਵੱਡੀ ਘਨੌਣੀ ਹਰਕਤ ਕਿ ਇਦਾਂ ਨਹੀਂ ਕਦੇ ਹੋਈ ਪੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਲਾ ਦਿੱਤੇ ਜਾਣ ਅਤਿਆਦਿਕ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ ਬੜਾ ਵੱਡਾ ਯਤਨ ਕੀਤਾ ਗਿਆ ਔੜ ਕੇ ਫਿਰ ਉਹਨਾਂ ਸਾਰਿਆਂ ਵੀਰਾਂ ਨੇ ਜਿਹੜੇ ਉੱਥੇ ਬੈਠੇ ਆ ਉਹਨਾਂ ਨੇ ਆਪਣੇ ਸੰਘਰਸ਼ ਦਾ ਰਾਹ ਚੁਣਿਆ ਉਹ ਸੰਘਰਸ਼ ਦਾ ਰਾਹ ਸੀ ਭੁੱਖ ਹੜਤਾਲ ਉਹਨਾਂ ਨੇ ਉਥੇ ਭੁੱਖ ਹੜਤਾਲ ਸ਼ੁਰੂ ਕੀਤੀ ਤੇ ਕੁਦਰਤੀ ਆ ਜਿਹੜੇ ਬੱਚੇ ਭੁੱਖ ਹੜਤਾਲ ਤੇ ਹੋਣ ਤੇ ਮਾਂ ਪਿਓ ਤੇ ਪਰਿਵਾਰਾਂ ਦੇ ਵਿੱਚ ਇਸ ਗੱਲ ਦੀ ਚਿੰਤਾ ਜਿਹੜੀ ਉਹ ਵੱਧ ਜਾਂਦੀ ਆ ਸੋ ਇੱਥੇ ਜਿਹੜੇ ਕੱਲ ਭਾਈ ਅਮਰਸਾਲ ਪੰਮਰਤਪਾਲ ਸਿੰਘ ਜੀ ਦਾ ਸਮੁੱਚਾ ਪਰਿਵਾਰ ਪਿਤਾ ਜੀ ਮਾਤਾ ਜੀ ਤੇ ਦੂਸਰੇ ਜਿਹੜੇ ਸਾਡੇ ਉਥੇ ਐਨਐਸਏ ਦੇ ਵਿੱਚ ਸਿੰਘ ਬੰਦੇ ਆ ਉਹਨਾਂ ਦੇ ਪਰਿਵਾਰ ਉਹ ਸਾਰੇ ਇੱਥੇ ਬੈਠੇ ਆ ਭੋਖੜਤਾ ਤੇ ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਨਾ ਕਿ ਪਹਿਲਾਂ ਸਮਾਂ ਦਿੱਤਾ ਗੱਲ ਕਰੋ ਨਹੀਂ ਗੱਲ ਕੀਤੀ ਵਿੱਚ 24 ਘੰਟਿਆਂ ਦਾ ਸਮਾਂ ਦਿੱਤਾ ਗੱਲ ਕਰੋ ਨਹੀਂ ਕੀਤੀ 36 ਘੰਟਿਆਂ ਦਾ ਸਮਾਂ ਨਿਕਲ ਗਿਆ ਕਿਹੜੀ ਪ੍ਰੀਖਿਆ ਲੈ ਰਹੇ ਆ ਸਿੱਖ ਕੌਮ ਦੀ ਉਹ ਕੋਈ ਜਾਤੀ ਕਾਰਜ ਲੈ ਨਹੀਂ ਅੰਦਰ ਗਾਇਓ ਉਹ ਇੱਕ ਪੀੜਾ ਲੈ ਕੇ ਅੰਦਰ ਗਏ ਚਲੋ ਤੁਹਾਡਾ ਕਾਨੂੰਨ ਕਹਿੰਦਾ ਉਹ ਚਲੀ ਜਾਣ ਦਿਓ ਤੇ ਜੇਲੇ ਜਾਤੀਆਂ ਕਰੋਗੇ ਫਿਰ ਬੰਦਾ ਕਿਹੜਾ ਰਾਹ ਚੁਣੂਗਾ ਭਾਵੇਂ ਗੁਰਮਤ ਦਾ ਇਹ ਕਨਸੈਪਟ ਨਹੀਂ ਮੇਤੋਂ ਇਹ ਭਾਈ ਸਾਹਿਬ ਆਪ ਸਿਆਣੇ ਆ ਕਿ ਭੋਖੜਤਾਲ ਸਰੀਰਕ ਕਸ਼ਟ ਦੇਣਾ ਪਰ ਸਰਕਾਰ ਨੂੰ ਜਿਹੜੇ ਤੁਸੀਂ ਰੋਜ਼ ਪ੍ਰਦਰਸ਼ਨ ਕਰਨਾ ਕਿਹੜਾ ਟੰਗ ਆ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ ਸਰਕਾਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋ ਗੱਲਾਂ ਕਰਨ ਨੂੰ ਜੇ ਭੇਜਦੇ ਆ ਚਿੱਠੀਆਂ ਤਾਂ ਟਾਈਮ ਦੇਣ ਨੂੰ ਤਿਆਰ ਨਹੀਂਗੇ ਸੋ ਇਹਨਾਂ ਨੇ ਕੱਲ ਦਾ ਫਿਰ ਇਹ ਰਾਹ ਚੁਣਿਆ ਮੈਂ ਪਰਿਵਾਰ ਨੂੰ ਬੇਨਤੀ ਕਰੂੰਗਾ ਭਾਈ ਸਾਹਿਬ ਜੀ ਨੂੰ ਮਾਤਾ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਠੀਕ ਆ ਵੀ ਤੁਹਾਡੀ ਪੀੜਾ ਤੇ ਚਿੰਤਾ ਉਹ ਵਾਧਿਆ ਕਿਉਂਕਿ ਬੇਟੇ ਆ ਬੱਚੇ ਆ ਉੱਥੇ ਬੈਠੇ ਭੁਖੜਤਾਲ ਕਰਕੇ ਤੇ ਮਾਂ ਪਿਓ ਵੀ ਰੱਬ ਤੋਂ ਬਾਦ ਲਾਗੇ ਹੁੰਦਾ ਜਿਹਨੂੰ ਆਪਣੀ ਔਲਾਦ ਦਾ ਦਰਦ ਹੁੰਦਾ ਪਰ ਜੇ ਆਪਾਂ ਐਵੇਂ ਸਰੀਰ ਨੂੰ ਹੋਰ ਕਸ਼ਟ ਦਿਆਂਗੇ ਤੇ ਲੜਾਈ ਦਾ ਆਪਾਂ ਸਰੀਰਾਂ ਨਾਲ ਹੀ ਲੜਨੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਲੀਗਲ ਅਸਿਸਟੈਂਸ ਤੇ ਹਰ ਢੰਗ ਨਾਲ ਦਿੰਦੀ ਆ ਗਾਂ ਵੀ ਅਸੀਂ ਬਚਨ ਬੰਦੇ ਆ ਤੇ ਮੈਂ ਇੱਥੇ ਜਿੰਨੇ ਪਰਿਵਾਰ ਬੈਠੇ ਆ ਇਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਔਰ ਅੱਜ ਹੁਣ ਇਹ ਜਿਹਦੇ ਵਿੱਚੋਂ ਕਾਨੂੰਨੀ ਲੜਾਈ ਇੱਕ ਸਾਡੀ ਆ ਦੂਸਰੀ ਲੋਕਾਂ ਦੀ ਕਜੈਰੀ ਦੀ ਲੜਾਈ ਆ ਤੇ ਜੇ ਆਪਾਂ ਇੱਥੇ ਪੁਖੜ ਤਾਲਾਂ ਤੇ ਬੈਠਾਂਗੇ ਸਰੀਰਾਂ ਦੇ ਨੁਕਸਾਨ ਹੋਣਗੇ ਉਹ ਮੇਰਾ ਖਿਆਲ ਸਾਨੂੰ ਚੰਗਾ ਨਹੀਂ ਲੱਗਣਾ ਪਰ ਅੱਜ ਮੈਂ ਸਿੰਘ ਸਾਹਿਬ ਜੀ ਨਾਲ ਵੀ ਬੈਠ ਕੇ ਵਿਚਾਰ ਕਰਾਂਗੇ ਉਹਨਾਂ ਦੇ ਨਾਲ ਵੀ ਕਿ ਇਹ ਜਿਹੜੇ ਇੱਥੇ ਪਰਿਵਾਰ ਬੈਠੇ ਆ ਇਹਨਾਂ ਨੂੰ ਆਪਾਂ ਬੈਠ ਕੇ ਵਿਚਾਰ ਕਰਕੇ ਅਗਲਾ ਕੀ ਰਣਨੀਤੀ ਕਰਨੀ ਆ ਉਹ ਰਣਨੀਤੀ ਦੇ ਤਹਿਤ ਚੱਲਾਂਗੇ ਹੁਣ ਮੈਨੂੰ ਇੱਥੇ ਬੈਠਿਆਂ ਨੂੰ ਪਤਾ ਲੱਗਾ ਕਿ ਪਰ ਭਾਵੇਂ ਅੰਤਨੇ ਮਾਨ ਨੇ ਸ਼ਾਇਦ ਕੱਲ ਨੂੰ ਮੀਟਿੰਗ ਸੱਦੀ ਆ ਕੋਈ ਕਹਿੰਦੇ ਕੈਨਸਲ ਕਰ ਦਿੱਤੀ ਆ ਫਰਜ ਦਾ ਉਹਦਾ ਬਣਦਾ ਸੀ ਕਿ ਆ ਕੇ ਇੱਥੇ ਸਾਰ ਲਵੇ ਪਰ ਜੇ ਮੇਰਾ ਖਿਆਲ ਲਾ ਐਂਡ ਆਉਟਰ ਦੀਆਂ ਇਦਾਂ ਸਮੱਸਿਆ ਵਧਾਓਗੇ ਉਧਰ ਖਾਨ ਬੈਠੇ ਆ ਉਹ ਆ ਕੇ ਹਰਿਆਣੇ ਵਾਲੇ ਗੋਲੀਆਂ ਮਾਰ ਕੇ ਇੱਕ ਸਾਡਾ ਸਿੰਘ ਸ਼ਹੀਦ ਕਰ ਗਏ ਟਾਇਰ ਸਾਰੇ ਪੈਂਚਰ ਕਰ ਗਏ ਰਬੜ ਦੀਆਂ ਗੋਲੀਆਂ ਮਾਰ ਮਾਰ ਕੇ ਉਹ ਬਜਾਰੇ ਹਸਪਤਾਲਾਂ 'ਚ ਬੈਠੇ ਤੇ ਆ ਪਰਿਵਾਰ ਜਿਹੜਾ ਐ ਐਨਐਸਏ ਲਾ ਗਈ ਠੀਕ ਆ ਤੁਸੀਂ ਸਾਡੇ ਕਾਨੂੰਨ ਨੇ ਲਾਤੀ ਸਾਡਾ ਕਾਨੂੰਨੀ ਯਚਾਰਾ ਜੋਰੀ ਅਸੀਂ ਕਰਨ ੜੇ ਆ ਪੂਰੇ ਜੋਰ ਤੇ ਉਹ ਕੋਈ ਨਹੀਂ ਲੜਾਈ ਅਸੀਂ ਕੋਟਾਂ ਚ ਲੜੀ ਜਾਂਨੇ ਪਰ ਜਿਹੜਾ ਉਥੇ ਉਹਨਾਂ ਨੂੰ ਫਿਜ਼ੀਕਲ ਟੌਰਚਰ ਕੀਤਾ ਜਾ ਰਿਹਾ ਮੈਂਟਲ ਟੌਰਚਰ ਕੀਤਾ ਜਾ ਰਿਹਾ ਇਹ ਜੇਲ੍ਹ ਦੇ ਵਿੱਚ ਐਵੇਂ ਨਹੀਂ ਕਦੇ ਵੀ ਹੋਇਆ ਸੋ ਉਹ ਤੋਂ ਪੀੜਤ ਉਹ ਵਿਚਾਰੇ ਅੰਦਰ ਬੈਠੇ ਭੁਖੜ ਹੜਤਾਲ ਤੇ ਉਧਰੋਂ ਪਰਿਵਾਰ ਬੈਠੇ ਆ ਸੋ ਮੈਂ ਉਹਨਾਂ ਸਿੰਘਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਪਾੰਥ ਤੁਹਾਡੇ ਨਾਲ ਆ ਆਪਾਂ ਉਹ ਰਾਹ ਚੁਣੀਏ ਜਿਸ ਰਾਹ ਦੇ ਵਿੱਚੋਂ ਆਪਾਂ ਸਰਕਾਰ ਦੇ ਨਾਲ ਲੜਾਈ 'ਚ ਸਫਲ ਹੋ ਕੇ ਨਿਕਲੀਏ ਤੇ ਆ ਜਿਹੜੇ ਇੱਥੇ ਪਰਿਵਾਰ ਬੈਠੇ ਆ ਇਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਰੀਰਕ ਕਸ਼ਟ ਦੇਾਂਗੇ ਹੋਰ ਤੇ ਸਰਕਾਰ ਦਾ ਸ਼ਾਇਦ ਈਵੇਂ ਦੇ ਕਾਰਜਾਂ ਨੂੰ ਚਾਹੁੰਦੀ ਹੋਵੇ ਹਾਲੇ ਤੱਕ ਕੋਈ ਕਰਨ ਨੂੰ ਤਿਆਰ ਨਹੀਂ ਸੋ ਮੈਂ ਪਰਿਵਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨ ਆਇਆ ਸੀ ਇਹਨਾਂ ਦੇ ਨਾਲ ਆ ਸ਼ੌਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਹਰ ਇੱਕ ਪੱਖ ਤੋਂ ਸਹਿਯੋਗ ਕਰ ਰਹੀ ਆ ਤੇ ਜਾ ਕੇ ਸਿੰਘ ਸਾਹਿਬ ਨਾਲ ਵੀ ਬੈਠ ਕੇ ਵਿਚਾਰ ਕਰਦੇ ਆਂ ਕਿਹਨਾਂ ਪਰਿਵਾਰਾਂ ਦੇ ਨਾਲ ਬੈਠ ਕੇ ਗਿਆਨ ਕਰਕੇ ਬੈਠ ਕੇ ਆਪੋ ਵਿੱਚ ਹੀ ਮੀਟਿੰਗ ਕਰਕੇ ਇਹਦਾ ਗਾਹਾਂ ਜਿਹੜਾ ਉਹ ਹੱਲ ਲੱਭਿਆ ਜਾ ਸਕੇ ਤਾਂ ਕਿ ਭੁਖੜਦਾਲ ਦੇ ਨਾਲ ਕਈ ਵਾਰੀ ਡੈਫੀਸ਼ੈਂਸੀਜ਼ ਆ ਜਾਂਦੀਆਂ ਸਰੀਰ ਦੇ ਵਿੱਚ ਉਹਨਾਂ ਤੋਂ ਬਚਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ